ਬਹੁਤ ਬਹੁਤ ਮੈਂ ਸਾਰੇ ਹੀ ਪੰਜਾਬ congress ਵੱਲੋਂ ਅੱਜ ਬਰਨਾਲੇ ਦੇ ਸਾਰੇ ਹੀ ਵੋਟਰਸ ਹੱਥ ਜੋੜ ਕੇ ਅਸੀਂ ਉਹਨਾਂ ਨੂੰ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ। ਸਾਡੇ ਕੋਲ ਸ਼ਬਦ ਨਹੀਂ ਹਨ ਜਿਨ੍ਹਾਂ ਨਾਲ ਜਿਹੜੀ ਇੰਡੀਅਨ ਨੈਸ਼ਨਲ congress ਤੇ ਪੰਜਾਬ ਪ੍ਰਦੇਸ਼ congress ਹੈ, ਉਹ ਸ਼ੁਕਰੀਆ ਅਦਾ ਕਰ ਸਕੇ, ਕਿਉਂਕਿ ਮੈਂ ਸਮਝਦਾ ਬਹੁਤ ਵੱਡੀ ਜਿੱਤ ਜਿਹੜੀ ਹੈ, ਇਹ ਆਪ ਦਾ ਜਿਹੜਾ ਗੜ੍ਹ ਹੈ, ਇਹ ਉਹ ਹੈ ਜਿਹੜੀ ਪਾਰਟੀ ਹੈ ਇਸ ਟਾਈਮ ਸਰਕਾਰ ਦੇ ਵਿੱਚ, ਇਹਦਾ ਸਾਰਿਆਂ ਨਾਲੋਂ ਵੱਡਾ ਕਿਲ੍ਹਾ ਜਿਹੜਾ ਬਰਨਾਲੇ ਦਾ, ਉਹ ਅੱਜ ਕਿਲ੍ਹਾ ਜਿਹੜਾ ਉਹ ਤਸਤ ਪਸਤ ਹੋ ਗਿਆ। ਪੰਜਾਬ ਦੀਆਂ ਬਾਕੀ ਚੋਣਾਂ ਤੇ ਜਿਹੜੀ ਤੁਹਾਡੀ ਗੱਲ ਹੋਏਗੀ, ਮੈਂ ਜ਼ਰੂਰ ਕਰਾਂਗਾ, ਪਰ ਸਾਰਿਆਂ ਨਾਲੋਂ ਪਹਿਲੇ ਇੱਕ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ ਕਿ ਮਾਲਵੇ ਦੇ ਹਾਰਟ ਦੇ ਵਿੱਚ, ਜਿਹੜਾ ਮਾਲਵੇ ਦਾ ਜਿੱਥੋਂ ਸਿਆਸਤ ਦਾ ਧੁਰਾ ਜਿਹਨੂੰ ਅਸੀਂ ਕਹਿੰਦੇ, ਉਸ ਸਿਆਸਤ ਦੇ ਧੁਰੇ ਦੇ ਵਿੱਚ ਕੇਜਰੀਵਾਲ ਸਾਹਿਬ ਦਾ ਆਣਾ, ਮਾਨ ਸਾਹਿਬ ਦਾ ਕਈ ਦਫਾ ਇੱਥੇ ਆਣਾ ਤੇ ਆਪ ਦਾ ਇੱਥੇ ਤਸਤ ਪਸਤ ਹੋਣਾ ਜਿਹੜਾ ਇੱਕ ਕਲੀਅਰ ਕੱਟ ਮੈਸੇਜ ਕਿ ਦੋ ਹਜ਼ਾਰ ਸਤਾਈ ਦੇ ਵਿੱਚ congress ਆ ਰਹੀ ਹੈ ਤੇ ਆਪ ਜਾ ਰਹੀ ਹੈ। ਤਾਂ ਮੈਂ ਜਿਹੜੀ ਮੁਬਾਰਕਬਾਦ ਇੱਥੇ ਇਹਨਾਂ ਨੂੰ ਪੇਸ਼ ਕਰਨਾ ਚਾਹਾਂਗਾ ਤੇ ਮੇਰੀ ਇਹਨਾਂ ਨੂੰ ਨਹੀਂ, ਸਾਰੇ ਮੇਰੇ ਜਿਹੜੇ ਸਾਥੀ ਪਿੱਛੇ ਖੜੇ ਜਾਂ ਆਲੇ ਦੁਆਲੇ ਜਿਨ੍ਹਾਂ ਨੂੰ ਕਈ ਬਹੁਤ ਸਾਰੇ ਸਾਥੀਆਂ ਨੂੰ, ਸਾਡੇ ਵੀਰਾਂ ਨੂੰ, ਭੈਣਾਂ ਨੂੰ ਜਗ੍ਹਾ ਨਹੀਂ ਮਿਲ ਸਕੀ, ਹਰ ਉਹ ਸਾਥੀ ਦਾ ਜਿਹੜੇ ਸਾਡੇ ਬੂਥਾਂ ਤੇ ਬੈਠੇ ਨੇ, ਜਿਨ੍ਹਾਂ ਰਾਤ ਦਿਨ ਪਿੰਡਾਂ ਵਿੱਚ ਲਾਈਏ, ਸ਼ਹਿਰ ਵਿੱਚ ਲਾਈਏ ਤੇ ਪੰਜਾਬ ਦੇ ਵਿੱਚੋਂ ਵੀ ਜਿਹੜੇ ਪੰਜ ਚਾਰ ਜ਼ਿਲ੍ਹਿਆਂ ਦੀ ਇੱਥੇ ਡਿਊਟੀਆਂ ਲੱਗੀਆਂ, ਉਹ ਇੱਥੇ ਭਾਵੇਂ ਅੱਜ ਨਹੀਂ, ਮੈਂ ਵੀ ਆਪਣੇ ਜ਼ਿਲ੍ਹੇ ਤੋਂ ਅੱਜ ਹਾਜ਼ਰੀ ਲਵਾ ਕੇ ਤੇ ਇਸ ਗੱਲ ਕਾਰਨ ਹੀ ਲੇਟ ਹੋਇਆ ਕਿ ਮੈਨੂੰ ਪਹੁੰਚੇ ਚੌਵੀ ਸਾਢੇ ਤਿੰਨ ਚਾਰ ਘੰਟੇ ਲੱਗ ਗਏ। ਸਾਡੇ ਵਾਸਤੇ ਖੁਸ਼ੀ ਦੀ ਗੱਲ ਹੈ। ਤੇ ਸਮੁੱਚੇ ਪੰਜਾਬ 'ਚ ਵੀ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਕਿ ਜੇ ਤੁਸੀਂ ਕਲੋਜ਼ਲੀ ਵਾਚ ਕਰੋ, ਜਿਹੜੀ ਗੱਲ ਮੈਂ ਪਹਿਲੇ ਦਿਨ ਇਸੇ ਹੀ ਤੁਹਾਡੇ press club, sorry, Barnala club 'ਚ ਕਹੀ ਸੀ ਕਿ ਅਕਾਲੀ ਦਲ ਜਿਹੜਾ ਬਾਹਰ ਰਿਹਾ, ਇੱਕ ਸੋਚੀ ਸਮਝੀ ਰਣਨੀਤੀ ਨਾਲ ਬਾਹਰ ਰਿਹਾ। ਹੁਣ ਉਹਦੇ ਵਿੱਚ ਕੀ ਡੀਲ ਹੋਈ ਹੈ, ਇਹ ਤੇ ਹੁਣ ਟਾਈਮ ਹੀ ਦੱਸੇਗਾ, ਕਿਉਂਕਿ ਅੱਜ ਵੀ ਜਿੱਥੋਂ ਵੀ ਅਸੀਂ ਹਾਰੇ ਉਹਦੇ ਵਿੱਚ ਤੁਸੀਂ ਵੇਖਦੇ ਹੋ, ਭਾਵੇਂ ਗਿੱਦੜਬਾਹਾ ਦੀ ਗੱਲ ਕਰ ਲਈਏ, ਗਿੱਦੜਬਾਹਾ raja warring ਜੀ ਜਿੱਤੇ ਨੇ ਭਾਜਪਾ ਦੇ। ਵੇਖੋ, ਮੇਰਾ ਪਹਿਲੇ ਵੀ ਮੰਨਣਾ ਕਿ ਭਾਜਪਾ ਨੇ ਅਕਾਲੀ ਦਲ ਨੂੰ ਬਾਹਰ ਰੱਖਿਆ। ਆਪ ਤੇ ਭਾਜਪਾ, ਜਿਹੜੀ ਭਾਜਪਾ, ਇੱਕੋ ਸਿੱਕੇ ਦੇ ਦੋ ਪਹਿਲੂ। ਆਪ ਨੂੰ ਇੱਥੇ ਜਿਉਂਦਿਆਂ ਰੱਖਣ ਵਾਸਤੇ, ਕਿਉਂਕਿ ਜੇ ਅੱਜ ਅਕਾਲੀ ਦਲ ਦਾ ਤੁਸੀਂ ਵੋਟ ਬਾਹਰ ਕੱਢ ਲੈਂਦੇ ਹੋ ਤੇ ਇੱਕ ਵੀ ਅਸੈਂਬਲੀ ਹਲਕਾ, ਜਿਹੜੀ ਚਾਰ ਬਾਈ ਇਲੈਕਸ਼ਨ ਹੋਈਆਂ ਐਕਸੈਪਟ ਫॉर ਚੱਬੇਵਾਲ, ਕੋਈ ਵੀ ਇਹੋ ਜਿਹਾ ਹਲਕਾ ਨਹੀਂ ਜਿੱਥੋਂ ਜਿੱਤ ਕੇ ਨਿਕਲ ਸਕਦਾ। ਸੀਟ ਹੈ, ਜਿੰਨੀ ਵੋਟ ਅਰਵਿੰਦ ਖੰਨਾ ਜੀ ਨੂੰ ਪਈ ਸੀ, ਉਹਦੇ ਨਾਲੋਂ ਅੱਜ ਘੱਟ ਸਾ ਕੇਵਲ ਸਿੰਘ ਢਿੱਲੋਂ ਉਹਨਾਂ ਦੀ ਨਿਕਲੀ। ਇਸ ਤਰ੍ਹਾਂ ਹੀ ਚੱਬੇਵਾਲ ਚ ਇਹਨਾਂ ਦਾ ਕੈਂਡੀਡੇਟ ਜਿਹੜਾ ਅਕਾਲੀ ਦਲ ਤੋਂ ਥੰਦਲ ਸਾਹਿਬ ਲਿਆਂਦੇ ਸੀ, ਚਾਰ ਵਾਰ ਦੇ ਐਮਐਲਏ ਸਨ, ਮਿਨਿਸਟਰ ਸਨ, ਉਹਨਾਂ ਦੀ ਜ਼ਮਾਨਤ ਜ਼ਬਤ ਹੋਈ, ਉਹਨਾਂ ਨੂੰ ਛੇ ਹਜ਼ਾਰ ਵੋਟ ਪਈ। ਸੇਮ ਹਾਲਾਤ ਡੇਰਾ ਬਾਬਾ ਨਾਨਕ ਤੋਂ ਰਵੀ ਕਾਹਲੋਂ ਜੀ ਦੇ ਹੋਏ ਨੇ, ਜਿਹੜੇ ਅਕਾਲੀ ਦਲ ਛੱਡ ਕੇ ਭਾਜਪਾ 'ਚ ਗਏ, ਉਹਨਾਂ ਨੂੰ ਪੈਂਹਠ ਸੌ ਵੋਟ ਮਿਲੀ ਹੈ। ਸੋ ਬੀਜੇਪੀ ਟੋਟਲੀ ਰਿਜੈਕਟ ਹੋਈ ਹੈ। ਇਹ ਜਿਹੜਾ ਫਾਰਮੂਲਾ ਟਰਾਈ ਕੀਤਾ ਗਿਆ ਸੀ, ਇਹ ਟਰਾਈ ਕੀਤਾ ਸੀ ਕਿ ਪੰਥਕ ਵੋਟ ਜਿਹੜੀ ਜਿਹੜੀ ਕਿਸੇ ਟਾਈਮ ਚਾਲੀ ਪਰਸੈਂਟ ਸੀ, ਹੁਣ ਭਾਵੇਂ ਵੀਹ ਇੱਕੀ ਪਰਸੈਂਟ ਰਹਿ ਗਈ ਹੈ। ਇਹ ਚਾਹੁੰਦੇ ਸੀ ਟਰਾਈ ਕਰਨਾ ਕਿ ਕੀ ਜੇ ਪੰਥਕ ਜਮਾਤਾਂ ਨਹੀਂ ਲੜਦੀਆਂ, ਇਹ ਜਿਹੜੀ ਐਂਟੀ congress ਵੋਟ ਹੈ, ਕਿਉਂਕਿ ਪਚੱਤਰ ਸਾਲਾਂ ਪਿੰਡਾਂ ਦੇ ਵਿੱਚ ਵੇਖੋ, ਇੱਕ ਧੜਾ congress ਦਾ, ਇੱਕ ਅਕਾਲੀ ਦਲ ਦਾ, ਆਪ ਤੇ ਬਿਲਕੁਲ ਨਵੀਂ ਐਂਟਰੈਂਟ ਹੈ ਸਾਰੇ ਕੰਮ। ਉਹਨਾਂ ਨੂੰ ਜਦੋਂ ਖੁੱਲਾ ਜਗ੍ਹਾ ਦੇ ਦਿੱਤੀ ਕਿ ਕੈਂਡੀਡੇਟ ਅਕਾਲੀ ਦਲ ਦਾ ਹੈ ਨਹੀਂ, ਤਾਂ ਬੀਜੇਪੀ ਚਾਹੁੰਦੀ ਸੀ ਵੇਖਣਾ ਕਿ ਕੀ ਇਹ ਵੋਟ ਸਾਨੂੰ ਹੁਣ ਵੀ ਪੈਂਦਾ ਕਿ ਨਹੀਂ ਪੈਂਦਾ। ਬਟ ਲਾਸਟ ਮੋਮੈਂਟ ਇਹਨਾਂ ਦੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਆਪ ਦੇ ਨਾਲ ਗੱਲਬਾਤ ਕੀ ਮੁੱਕੀ ਹੈ, ਕੀ ਸੌਦਾ ਹੋਇਆ, ਤੇ ਆਉਂਦੇ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਏਗਾ। ਇਹ ਸਾਰੀ ਵੋਟ ਟ੍ਰਾਂਸਫਰ, ਇਹ ਟ੍ਰਾਂਸਫਰ ਹੋਈ ਹੈ ਤੇ ਇਹ ਰਿਜ਼ਲਟ ਆਇਆ। ਸਰ, ਚੱਬੇਵਾਲ ਸਾਡੀ ਆਪਣੀ ਸੀਟ ਸੀ, ਅਸੀਂ ਜਿੱਤੇ ਸੀ। ਸਾਡੇ ਚੋਂ ਬੰਦਾ ਸਾਨੂੰ ਧੋਖਾ ਦੇ ਕੇ ਛੱਡ ਕੇ ਚਲਾ ਗਿਆ, ਰਾਜਕੁਮਾਰ ਚੱਬੇਵਾਲ, ਨਾਲ ਹੀ ਉਹ ਆਪਣਾ ਕਾਡਰ ਲੈ ਗਿਆ, ਜਿਹਦੇ ਵਿੱਚ ਵੀ ਅੱਜ ਜੇ ਸਾਰੇ ਪੰਜਾਬ ਤੁਸੀਂ ਵੇਖੋ, ਜਿੰਨੀਆਂ ਵੋਟਾਂ ਸਾਡੇ ਕੈਂਡੀਡੇਟਸ ਨੂੰ ਪਿਛਲੀ ਅਸੈਂਬਲੀ 'ਚ ਪਈਆਂ, ਓਨੀ ਵੋਟ ਅਸੀਂ ਰਿਟੇਨ ਕੀਤੀ ਤੇ ਇੱਥੇ ਅਸੀਂ ਵਧੇ ਹਾਂ। ਬਰਨਾਲੇ ਦੇ ਵਿੱਚ ਅਸੀਂ ਵੋਟ ਅੱਗੇ ਨੂੰ ਵਧੇ। ਮੇਰਾ ਖਿਆਲ ਐਸ ਪਾਰਲੀਮੈਂਟ ਦੇ ਵਿੱਚ ਤਕਰੀਬਨ ਸਾਡੀ ਵੋਟ ਪੰਦਰਾਂ ਤੋਂ ਸੋਲਾਂ ਹਜ਼ਾਰ ਰਹਿ ਗਈ, ਉਸ ਤੋਂ ਡਬਲ ਆ ਗਈ। ਅਸੈਂਬਲੀ ਦੇ ਵਿੱਚ ਵੀ ਜੇ ਵੇਖਿਆ ਜੇ, ਉਦੋਂ ਵੀ ਚੌਦਾਂ ਪੰਦਰਾਂ ਕੀ ਸੀ ਸੀ ਉਸ ਤੋਂ ਵੀ ਡਬਲ ਆਈ ਹੈ। ਤੋ ਇਹ ਸਾਰੀ ਅੱਜ ਗੱਲ ਜਿਹੜੀ ਹੈ, ਬੇਸਿਕਲੀ ਇਹ ਸਾਫ਼ ਤੌਰ ਤੇ ਸਮਝ ਆ ਰਹੀ ਕਿ ਵੱਡੇ ਪੈਮਾਨੇ ਤੇ ਸਟੇਟ ਲੈਵਲ ਤੇ ਬਹੁਤ ਸਾਰੀਆਂ ਪਾਰਟੀਆਂ ਰਲੀਆਂ ਨੇ ਕੱਲਾ congress ਨੂੰ ਇਹ ਸਾਰੇ ਕੰਮ ਦੇ ਵਿੱਚੋਂ ਲਾਂਭੇ ਕਰਨ ਵਾਸਤੇ। ਤੋ ਮੈਂ ਅੱਜ ਆਪਣੀ ਤਮਾਮ ਲੀਡਰਸ਼ਿਪ ਦੇ ਨਾਲ ਇੱਥੇ ਆਪਣੇ ਛੋਟੇ ਵੀਰ ਨੂੰ ਮੁਬਾਰਕ ਵੀ ਦੇਣ ਵਾਸਤੇ ਆਇਆ ਤੇ ਨਾਲ ਹੀ ਪੰਜਾਬ ਦੇ ਸਾਰੇ ਕਾਡਰ ਨੂੰ ਇਹ ਬੇਨਤੀ ਕਰਨ ਵਾਸਤੇ ਆਇਆ ਕਿ ਆਪਣੀ ਪਰਫਾਰਮੈਂਸ ਅੱਗੇ ਨਾਲੋਂ ਚੰਗੀ। ਮੈਂ ਦੱਸਣਾ ਚਾਹੁੰਦਾ ਗਿੱਦੜਬਾਹਾ, ਇੱਕ ਮਿੰਟ, ਗਿੱਦੜਬਾਹਾ ਦੇ ਵਿੱਚ ਐਸ ਪਾਰਲੀਮੈਂਟ 'ਚ ਸਾਨੂੰ ਤਕਰੀਬਨ ਵੀਹ ਤੋਂ ਇੱਕੀ ਹਜ਼ਾਰ ਵੋਟ ਆਈ। ਅੱਜ ਸਾਡੀ ਵੋਟ ਉਣੰਜਾ ਹਜ਼ਾਰ ਹੈ, ਇੱਕ ਹਜ਼ਾਰ ਘੱਟ ਪੰਜਾਹ ਹੈ। ਸੇਮ ਇੱਥੋਂ ਦੇ ਹਾਲਾਤ ਨੇ, ਡਬਲ ਸਾਡੀ ਵੋਟ ਹੋ ਗਈ। ਸਾਹ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਜਦੋਂ ਪਾਰਲੀਮੈਂਟ ਹੁਣ ਜਿੱਤੇ ਨੇ, ਆਪਣੇ ਅਸੈਂਬਲੀ ਹਲਕੇ ਤੋਂ ਤਰਤਾਲੀ ਹਜ਼ਾਰ ਪਈ ਸੀ, ਅੱਜ ਦੇ ਦਿਨ ਤਰਵੰਜਾ ਹਜ਼ਾਰ ਵੋਟ। ਸੇਮ ਚੱਬੇਵਾਲ ਸਾਨੂੰ ਚੌਦਾਂ ਹਜ਼ਾਰ ਮਿਲੀ ਸੀ, ਅੱਜ ਸਾਨੂੰ ਤੇ ਚੌਵੀ ਹਜ਼ਾਰ ਸਾਡੀ ਜਿਹੜੀ। So Congress has performed much better. Congress ਉੱਤੇ ਆ ਰਹੀ ਹੈ, ਲਗਾਤਾਰ ਲੋਕਾਂ ਦੀ ਚੋਇਸ ਬਣ ਰਹੀ ਹੈ। ਬਟ ਇਸ ਦੇ ਵਿੱਚ ਅਕਾਲੀ ਦਲ ਨੇ ਜਿਹੜਾ ਰੋਲ ਕੀਤਾ, ਉਹਨਾਂ ਨੇ ਆਪਣਾ ਸਾਰਾ ਕਾਡਰ ਉੱਤੇ ਚੜਾ ਦਿੱਤਾ, ਜਿਸ ਦੇ ਕਾਰਨ ਅੱਜ ਤੁਹਾਨੂੰ ਥੋੜੇ ਜਿਹੇ ਰਿਜ਼ਲਟ ਜਿਹੜੇ ਨੇ, ਥੋੜੇ ਜਿਹੇ ਅਜੀਬੋ ਗਰੀਬ ਰਿਜ਼ਲਟ ਨਜ਼ਰ ਆ ਰਹੇ ਨੇ। ਸੋ ਇੰਨੀ ਗੱਲ ਕਹਿੰਦਾ ਹੋਇਆ ਮੈਂ ਮੁਬਾਰਕ ਦੇਵਾਂਗੇ। ਇਸ ਤੋਂ ਬਾਅਦ ਕਿਸ